ਤੇਰੀ ਤਲੰਗਣ ਪਲਾਈ ਕਰਕੇ ਉੱਚੀਆਂ ਨੀਂਦਾਂ ਤੇਰੇ ਯਾਰ ਦੀਆਂ।
ਕਿਵੇਂ ਮੇਰਾ ਪੁੱਤਰ ਹੋ ਗਿਆ ਕਾਲਜ ਲਈ ਤਿਆਰ?
ਹਾਂ ਬਾਪੂ।
ਠੀਕ ਹੈ ਪੁੱਤ, ਮਿਹਨਤ ਲਾ ਕੇ ਨਾ ਪੂਰੇ ਲਗਨ ਦੇ ਨਾਲ ਪੜ੍ਹਨਾ ਹੈ।
ਠੀਕ ਆ ਬਾਪੂ।
ਇੱਕ ਦਿਨ ਮੇਰੇ ਪੁੱਤ ਨੂੰ ਮੈਂ ਵੱਡਾ ਅਫਸਰ ਬਣਿਆ ਦੇਖਣਾ ਮੈਂ।
ਬਾਪੂ ਅਫਸਰ ਤਾਂ ਬਣ ਜੂ, ਪਰ ਪੈਸੇ ਲੱਗਣਗੇ।
ਹੂੰ ਪੈਸੇ ਪੁੱਤ, ਜਦੋਂ ਮੈਂ ਬੈਠਾ ਜਿੰਨੇ ਮਰਜ਼ੀ ਪੈਸੇ, ਪਰ ਮੈਂ ਇੱਕ ਦਿਨ ਅਫਸਰ ਜ਼ਰੂਰ ਦੇਖਣਾ ਤੈਨੂੰ ਬਣਨਾ।
ਠੀਕ ਆ ਬਾਪੂ। ਤੇ ਮੈਂ ਐਂ ਕਹਿੰਦਾ ਸੀ, ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀਗੇ ਤੇ ਮੈਂ ਕਾਲਜ ਜਾਣਾ ਗਾ ਹੁਣ।
ਪੈਸੇ ਆਲਾ ਪੁੱਤ, ਤੇਰੇ ਜਾਣ ਨੂੰ ਪੈਸਿਆਂ ਦਾ ਘਾਟਾ ਹੈ, ਪਰ ਮਨ ਲਾ ਕੇ ਪੜ੍ਹਾਈ ਕਰਨੀ ਹੈ।
ਹਾਂ ਬਾਪੂ। ਠੀਕ ਆ ਬਾਪੂ। ਠੀਕ ਆ ਬਾਪੂ।
ਇੱਕ ਦਿਨ ਅਫਸਰ ਜ਼ਰੂਰ ਦੇਖਣਾ ਮੈਂ ਮੇਰੇ ਪੁੱਤ ਨੂੰ।
ਠੀਕ ਆ ਬਾਪੂ।
ਠੀਕ ਹੈ,
ਚੱਲ ਠੀਕ ਆ ਬਾਪੂ, ਮੈਂ ਜਾਣਾ ਕਾਲਜ ਤੇ ਫਿਰ ਤੂੰ ਵੀ ਜਾਣਾ ਹੋਊ ਕੰਮ ਤੇ।
ਓਕੇ ਓਕੇ।
ਹੋਰ ਲਾਉਣਾ ਲੈਕਚਰ ਲੁਕਚਰ ਅੱਜ?
ਹੋਰ ਬਾਈ?
ਕੀ ਹਾਲ ਚਾਲ ਆ? ਠੀਕ ਬਾਈ।
ਵਧੀਆ ਬਾਈ, ਵਧੀਆ ਵਧੀਆ।
ਹੋਰ ਬਾਈ?
ਠੀਕ ਠਾਕ।
ਵਧੀਆ ਵੀਰੇ।
ਕਿੱਥੇ?
ਯਾਰ ਕਹਿੰਦੇ ਰੋਲ ਨੰਬਰ ਹੀ ਨਹੀਂ ਦੇਣਾ ਕਿ ਅਟੈਂਡੈਂਸ ਘੱਟ ਆ ਜਿਹਦੀ।
ਉਹੀ ਤਾਂ ਟੈਨਸ਼ਨ ਹੋਈ ਪਈ ਹੈ ਮੈਨੂੰ ਯਾਰ।
ਮੈਨੂੰ ਤਾਂ ਬਾਹਲੀ ਟੈਨਸ਼ਨ ਹੋਈ ਪਈ ਆ।
ਹੋਰ ਕਿਵੇਂ ਆ ਬਾਈ?
ਵਧੀਆ ਵਧੀਆ ਵੀਰੇ, ਠੀਕ
ਉਹ ਕੀ
ਹੋਰ ਬਾਈ?
ਠਾਕ ਹੋ?
ਹਾਲ ਆ ਬਈ?
ਵਧੀਆ
ਵਧੀਆ ਬਾਈ, ਵਧੀਆ ਵਧੀਆ।
ਠੀਕ ਆ।
ਵਧੀਆ ਵੀਰੇ, ਤੁਸੀਂ ਦੱਸੋ ਠੀਕ ਠਾਕ ਹੋ?
ਠੀਕ ਆ।
ਕੀ ਬਣਾਈ ਜਾਂਦੇ ਫਿਰ?
ਹੈਲੋ। ਉਹ ਹਾਂ ਬਾਈ, ਮੈਂ ਕਾਲਜ ਆ ਯਾਰ, ਮੈਂ ਫੇਰ ਗੱਲ ਕਰਦਾ ਯਾਰ ਤੇਰੇ ਨਾਲ। ਹਾਂ ਠੀਕ ਹੈ।
ਯਾਰ ਫੋਨ ਹੀ ਬੜਾ ਸੋਹਣਾ ਲਿਆਂਦਾ ਯਾਰ, ਦਿਖਾਈ ਯਾਰ।
ਨਾ ਯਾਰ, ਉਹ ਨਹੀਂ ਬਾਈ ਯਾਰ, ਮਹਿੰਗਾ ਫੋਨ ਯਾਰ, ਖਰਾਬ ਹੋ ਜਾਊਗਾ।
ਦਿਖਾ ਦੇ ਯਾਰ।
ਉਹ ਨਹੀਂ ਵੀਰੇ, ਮਹਿੰਗਾ ਫੋਨ ਹੈ ਯਾਰ।
ਤੂੰ ਕੀ ਯਾਰ ਸੜਿਆ ਫੋਨ ਚੱਕੀ ਫਿਰਦਾ, ਹੋਰ ਲੈਣਾ ਕੋਈ ਵੇਚ ਕੇ? ਕੀ ਹੋ ਗਿਆ ਹੁਣ?
ਉਹ ਕੁਛ ਨਹੀਂ ਯਾਰ ਬਸ।
ਬੋਲਦਾ ਨਹੀਂ।
ਹਾਂ ਬਾਈ, ਆਇਓ, ਲੈਕਚਰ ਆਉਣ ਚੱਲ ਗਏ, ਲੈਕਚਰ ਟਾਈਮ ਹੋਇਆ ਪਿਆ ਯਾਰ, ਆਇਓ ਚੱਲ ਗਏ।
ਚਲੋ ਯਾਰ, ਪਹਿਲਾਂ ਹੀ ਬਹੁਤ ਘੱਟ ਅਟੈਂਡੈਂਸ ਯਾਰ।
ਕਿਵੇਂ?
ਹਾਂ ਬਾਪੂ, ਫੋਨ ਚਲਾਈ ਜਾਂਦਾ ਸੀਗਾ।
ਠੀਕ ਹੈ। ਕਿਵੇਂ ਰਿਹਾ ਫਿਰ ਅੱਜ ਦਾ ਦਿਨ?
ਠੀਕ ਜਿਹਾ ਰਿਹਾ।
ਠੀਕ ਯਾਰ, ਕੀ ਗੱਲ, ਕਿਸੇ ਨਾਲ ਲੜਾਈ ਲੜੂਈ ਤਾਂ ਨਹੀਂ ਹੋ ਗਈ?
ਨਾ ਨਾ ਬਾਪੂ, ਲੜਾਈ ਤਾਂ ਕੀ ਹੋਣੀ ਆ। ਉਹ ਯਾਰ ਮੈਂ ਕਹਿੰਦਾ ਸੀ ਮੈਂ ਆਈਫੋਨ ਲੈਣਾ ਯਾਰ।
ਆਈਫੋਨ ਆ ਤੇਰੇ ਕੋਲ ਹੈ ਤਾਂ ਗਿਆ।
ਹਾਂ ਬਾਪੂ। ਉਹ ਇਹ ਤਾਂ ਸੜਾ ਜਿਹਾ ਫੋਨ ਆ ਯਾਰ, ਮੈਂ ਨਹੀਂ ਲੈਣਾ ਲੂਣਾ ਇਹ। ਮੈਨੂੰ ਤਾਂ ਆਈਫੋਨ ਹੀ ਚਾਹੀਦਾ, ਮੇਰੇ ਸਾਰੇ ਯਾਰਾਂ ਦੋਸਤਾਂ ਕੋਲੇ ਹੈਗਾ।
ਆਈਫੋਨ ਉਹ ਕਿਹੜਾ ਫੋਨ ਹੁੰਦਾ ਪੁੱਤ?
ਉਹ ਹੁੰਦਾ ਬਾਪੂ, ਸੇਬ ਤੇ ਦੰਦੀ ਵੱਢੀ ਹੁੰਦੀ ਆ, ਉਹ ਵਾਲਾ ਹੁੰਦਾ ਉਹ। ਮਹਿੰਗਾ ਹੁੰਦਾ ਪਰ ਉਹ ਥੋੜ੍ਹਾ ਜਿਹਾ, ਸੱਠ ਕੁ ਹਜ਼ਾਰ ਦਾ ਹੁੰਦਾ ਉਹ।
ਕੋਈ ਨਹੀਂ ਪੁੱਤ, ਇਹ ਵੀ ਬੱਚੇ ਤੈਨੂੰ ਲੈ ਦਾਂਗੇ, ਆਈਫੋਨ ਵੀ ਲੈ ਦਾਂਗੇ, ਪਰ ਮੇਰੇ ਸ਼ੇਰਾ ਮੈਨੂੰ ਤੇਰੇ ਤੇ ਆਸਾਂ ਬੜੀਆਂ।
ਠੀਕ ਆ ਬਾਪੂ।
ਮੈਂ ਇੱਕ ਦਿਨ ਤੈਨੂੰ ਅਫਸਰ ਲੱਗਿਆ ਜ਼ਰੂਰ ਦੇਖਣਾ।
ਹਾਂ ਬਾਪੂ, ਅਫਸਰ ਲੱਗ ਜੂੰਗਾ, ਮੈਨੂੰ ਕਿਹੜਾ ਆਈਫੋਨ ਲੈ ਦੇ ਬਸ।
ਪੱਕਾ?
ਹਾਂ ਬਾਪੂ।
ਇਹ ਵੀ ਲੈ ਦਿੰਦੇ ਆ ਭਾਈ ਤੈਨੂੰ ਆਈਫੋਨ। ਕਾਕੇ,
ਹਾਂ ਬਾਪੂ।
ਉਹ ਕਾਕੇ, ਓਏ ਆਹ ਪੁੱਤ ਤੇਰਾ ਲਿਆਂਦਾ ਆਹ ਫੋਨ ਫਾੜ ਜਾ, ਦੇਖ ਆਹੀ ਐ।
ਹਾਂ ਬਾਪੂ। ਹਾਂ ਬਾਪੂ, ਇਹੀ ਆ ਇਹ ਬਾਪੂ।
ਠੀਕ ਹੈ, ਆਹ ਫੜ
ਹਾਂ ਬਾਪੂ, ਬਹੁਤ ਬਹੁਤ ਧੰਨਵਾਦ ਬਾਪੂ।
ਮੇਰਾ ਪੁੱਤ।
ਹੁਣ ਪੜ੍ਹਿਆ ਕਰੂੰਗਾ ਬਾਪੂ, ਹੁਣ ਨਹੀਂ।
ਪੱਕਾ ਇੱਕ ਦਿਨ ਤੈਨੂੰ ਮੈਂ ਅਫਸਰ ਦੇਖਣਾ।
ਹਾਂ ਬਾਪੂ। ਠੀਕ ਆ ਬਾਪੂ, ਠੀਕ ਆ।
ਠੀਕ ਹੈ? ਹਾਂ ਠੀਕ।
ਠੀਕ।
ਹੋਰ ਕੀ ਹਾਲ ਆ ਬਿੱਲਿਆ?
ਹੋਰ ਬਾਈ ਕਿਵੇਂ ਆ?
ਵਧੀਆ, ਤੂੰ ਸੁਣਾ ਦੇ ਕੀ ਬਣਦਾ ਅੱਜ ਕੱਲ੍ਹ?
ਵਧੀਆ ਵਧੀਆ ਬਾਈ। ਆ ਲਿਆਂਦਾ ਤੇਰੇ ਯਾਰ ਨੇ ਆਈਫੋਨ।
ਆਈਫੋਨ ਇਹ ਤਾਂ ਜਣਾ ਖਣਾ ਚੱਕੀ ਫਿਰਦਾ ਯਾਰ। ਆਹ ਲਿਆਂਦਾ ਤੇਰੇ ਯਾਰ ਨੇ ਡੂਢ ਲੱਖ ਲਾ ਕੇ ਬੁਲਟ।
ਬਾਈ ਝੂਟਾ ਲੈ ਲੈਂਦੇ।
ਨਾ ਬਿੱਲਿਆ, ਤੇਰੇ ਅੱਗੇ ਜਵਾਕਾਂ ਦਾ ਕੰਮ ਥੋੜੀ ਆ ਇਹ।
ਕੀ ਗੱਲ ਪੁੱਤ, ਕੀ ਗੱਲ ਹੋ ਗਈ?
ਬਸ ਬਸ ਬਾਪੂ, ਮੈਂ ਨਹੀਂ ਪੜ੍ਹਨਾ ਹੁਣ, ਮੈਂ ਨਹੀਂ ਜਾਇਆ ਕਰਨਾ ਕਾਲਜ।
ਕਿਉਂ, ਕੀ ਗੱਲ ਹੋ ਗਈ? ਕਿਸੇ ਨਾਲ ਲੜ ਕੇ ਤਾਂ ਨਹੀਂ ਹੈਗਾ?
ਨਾ ਬਾਪੂ, ਮੈਨੂੰ ਤਾਂ ਬੁਲਟ ਚਾਹੀਦਾ।
ਬੋਲਟ?
ਹਾਂ ਬਾਪੂ,
ਤੂੰ ਕਰ ਰਿਹਾ ਬੋਲਟ?
ਮੇਰੇ ਸਾਰੇ ਯਾਰਾਂ ਦੋਸਤਾਂ ਕੋਲੇ ਬੁਲਟ ਹੈਗਾ। ਉਹ ਤਾਂ ਮੈਨੂੰ, ਮੈਂ ਅੱਜ ਮੇਰਾ ਯਾਰ ਦੋਸਤ ਲਿਆਇਆ ਸੀ, ਮੈਂ ਮੈਨੂੰ ਕਿਹਾ, ਮੈਂ ਕਿਹਾ ਝੂਟਾ ਲੈ ਲੈਂਦੇ, ਮੈਨੂੰ ਕਹਿੰਦਾ ਹੱਥ ਵੀ ਨਹੀਂ ਲਾਉਣ ਦਿੱਤਾ ਉਹਨੇ ਮੈਨੂੰ। ਮੈਂ ਕਿਹਾ ਕੋਈ ਨਹੀਂ ਫਿਰ, ਮੇਰਾ ਬਾਪੂ ਹੈਗਾ, ਤੈਨੂੰ ਲਿਆ ਕੇ ਦਿਖਾਊਂ ਬੁਲਟ।
ਅੱਛਾ
ਮੈਂ ਤਾਂ ਕਿਹਾ ਆਇਆ ਫਿਰ ਉਹਨੂੰ।
ਅੱਛਾ,
ਹਾਂ
ਕਿੰਨੇ ਕੁ ਦਾ ਆਉਂਦਾ ਪੁੱਤ ਇਹ?
ਬਾਪੂ ਡੂਢ ਕੁ ਲੱਖ ਦਾ ਆਉਂਦਾ ਬਸ।
ਕੋਈ ਗੱਲ ਨਹੀਂ ਪੁੱਤ, ਤੈਨੂੰ ਬੁਲਟ ਵੀ ਲੈ ਦਾਂਗੇ।
ਕਦੋਂ ਲੈ ਕੇ ਦੇਵੇਂਗਾ, ਪਹਿਲਾਂ ਮੈਨੂੰ ਐਂ ਦੱਸ।
ਹਾਂ, ਖੜ ਜਾ ਪੁੱਤ, ਮਹੀਨਾ ਕੁ ਤਾਂ ਖੜੀ ਜਾ।
ਨਹੀਂ ਬਾਪੂ, ਮੈਂ ਨਹੀਂ ਇੰਨਾ ਟਾਈਮ ਖੜਨਾ, ਮੈਨੂੰ ਨਹੀਂ ਪਤਾ, ਮੈਂ ਤਾਂ ਹੁਣ ਹੁਣੇ ਥੋੜ੍ਹੇ ਦਿਨਾਂ 'ਚ ਹੀ ਚਾਹੀਦਾ, ਮੈਂ ਤਾਂ ਕਹਿ ਆਇਆ ਉਹਨੂੰ।
ਕੋਈ ਨਹੀਂ ਮੇਰਾ ਸ਼ੇਰ, ਲੈ ਦਾਂਗੇ ਤੈਨੂੰ, ਕੋਈ ਨਹੀਂ, ਖੜ ਜਾ ਕੁਛ ਦੇਰ ਫਿਰ।
ਨਾ ਯਾਰ, ਤੂੰ ਤਾਂ ਊਂ ਹੀ ਲਾਰੇ ਲਾਈ ਜਾਂਦਾ ਰਹਿੰਦਾ।
ਗਿੰਦਰ ਸਿਆਂ, ਕਿੱਥੋਂ ਲੈ ਦੇਂਗਾ ਬੁਲਟ? ਕਿੱਥੋਂ ਲੈ ਦੇਂਗਾ ਬੁਲਟ? ਐਨੀ ਤਾਂ ਤੇਰੀ ਸਾਲ ਦੀ ਕਮਾਈ ਨਹੀਂ, ਸਾਲ ਦੀ ਕਮਾਈ ਨਹੀਂ, ਪਰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ। ਮੁੰਡਾ ਤਾਂ ਪੜ੍ਹਾ ਕੇ ਅਫਸਰ ਲਾਉਣਾ ਹੀ ਲਾਉਣਾ, ਭਲਾ ਇਹਦੇ ਲਈ ਮੈਨੂੰ ਆਪਣਾ ਆਪ ਕਿਉਂ ਨਾ ਵੇਚਣਾ ਪੈ ਜੇ, ਕਿਉਂ ਨਾ ਵੇਚਣਾ ਪੈ ਜੇ।
ਕੀ ਹਾਲ ਆ ਬਾਈ?
ਹੋਰ ਬਾਈ?
ਉਹ ਹੋਰ ਬਾਈ, ਕੀ ਹਾਲ ਚਾਲ?
ਵਧੀਆ ਵੀਰ, ਵਧੀਆ।
ਹੋਰ ਠੀਕ ਠਾਕ?
ਵਧੀਆ ਵੀਰ, ਵਧੀਆ। ਵਧੀਆ ਵੀਰ, ਵਧੀਆ। ਵਧੀਆ ਭਰਾ, ਵਧੀਆ।
ਉਹ ਹੋਰ ਲੈ ਲੈ ਫਿਰ ਬੁਲਟ।
ਉਹ ਨਾ ਯਾਰ, ਬਸ ਬਈ ਯਾਰ, ਮੇਰਾ ਤਾਂ ਮੂਡ ਖਰਾਬ ਹੋਇਆ ਪਿਆ, ਜਾ ਵੜੋ ਯਾਰ।
ਉਹ ਕਰਦੇ ਤੇਰੇ ਮੂਡ ਦਾ ਇਲਾਜ, ਕਿਉਂ ਉਦਾਸ ਬੈਠਾ? ਕਿਉਂ ਨਹੀਂ ਤੈਨੂੰ એનર્ਜੀ ਡਰਿੰਕ। ਰਾਜੂ, ਲਿਆ ਖਾ ਕੱਢ ਕੇ ਸਮਾਨ ਯਾਰ।
ਨਾ ਬਾਈ ਯਾਰ, ਮੈਂ ਪੈਗ ਨਹੀਂ ਲਾਉਂਦਾ ਭਰਾ।
ਦੇਖ ਤਾਂ ਸਹੀ, ਤੂੰ ਪਹਿਲੇ ਤੋੜਦੀ ਆ ਕਿਵੇਂ ਮਹਿਕਾਂ ਛੱਡਦੀ ਆ।
ਨਾ ਬਾਈ, ਨਾ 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 ਬਾਈ, ਨਾ, ਮੈਂ ਕਦੇ ਪੈਗ ਨਹੀਂ
ਪਾ
ਉਹ ਤੇਰਾ
ਲਾਇਆ।
ਦੇ
ਮੂਡ
ਇੱਕ ਲਾ
ਨਾ ਬਾਈ, ਨਾ
ਐ ਠੀਕ ਹੋਊ ਐ।
ਫਿਰ ਕੀ ਆ,
ਨਾ ਨਾ ਬਾਈ, ਨਾ ਬਾਈ, ਨਾ ਨਾ
ਉਹ ਤੂੰ ਲਾ ਕੇ ਤਾਂ ਵੇਖ ਯਾਰ,
ਪਾ ਦੇ ਪਾ ਦੇ, ਕੋਈ ਗੱਲ ਨੀ।
ਨਾ ਬਾਈ ਯਾਰ, ਮੈਂ ਕਦੇ ਲਾਇਆ ਨਹੀਂ ਪੈਗ ਯਾਰ।
ਉਹ ਤੂੰ ਲਾ ਕੇ ਤਾਂ ਵੇਖ।
ਉਹ ਲਾ ਕੇ ਤਾਂ ਵੇਖ, ਦੂਜਾ ਹਫ਼ਤੇ ਮੰਗੇਗਾ।
ਨਾ ਬਾਈ, ਨਾ ਨਾ ਯਾਰ, ਨਾ ਬਾਈ, ਤੁਸੀਂ ਪੀ ਲਓ ਯਾਰ, ਮੈਂ ਨਹੀਂ ਪੀਣੀ ਯਾਰ ਬਾਈ ਬਣ।
ਉਹ ਚੱਕ।
ਓਏ ਮੂਡ ਠੀਕ ਕਰਨ ਦੀ ਦਵਾਈ ਐ ਇਹ ਦਵਾਈ।
ਕੁਛ ਨਹੀਂ ਹੁੰਦਾ।
ਨਾ ਵੀਰ, ਨਾ ਨਾ ਯਾਰ, ਮੈਂ ਨਹੀਂ ਲਾ।
ਲਾ ਚੱਕ, ਚੱਕ ਯਾਰ ਚੱਕ।
ਚੱਕ ਚੱਕ ਚੱਕ,
ਨਹੀਂ ਨਹੀਂ ਬਾਈ ਯਾਰ, ਨਹੀਂ,
ਉਹ ਲਾ ਯਾਰ,
ਉਹ ਪੀ
ਉਹ ਨਹੀਂ ਬਾਈ ਯਾਰ,
ਉਹ ਲਾ ਯਾਰ।
ਲਾ।
ਇਹ ਤਾਂ ਕੌੜੀ ਬਹੁਤ ਆ ਬਾਈ ਯਾਰ।
ਆ ਕੀਤੀ ਨਾ ਸ਼ੇਰਾਂ ਵਾਲੀ ਗੱਲ, ਭੁਜਿਆ ਖਾ ਲੈ।
ਹਾਂ, ਮਰਦਾਂ ਵਾਲੇ ਕੰਮ।
ਆ ਕੌੜੀ ਦਾ ਭੁਜਿਆ। ਲਓ, ਇੱਧਰ ਵੀ ਪਾ ਦੇ ਇੱਕ ਭੋਰਾ।
ਕਿਵੇਂ ਲੱਗਦਾ?
ਕਿਵੇਂ, ਠੀਕ ਆ ਹੁਣ?
ਓਏ ਹਾਂ ਬਾਈ, ਬਾਈ ਇੱਕ ਹੋਰ ਪਾਏ।
ਹੂੰ, ਆਹ ਕੀਤੀ ਮਰਦਾਂ ਵਾਲੀ ਗੱਲ। ਲੈ ਚੱਕ, ਬੁਲਟ ਤਾਂ ਤੇਰਾ ਆਇਆ ਹੀ ਸਮਝ ਹੁਣ। ਉਹ ਬੁਲਟ ਤਾਂ ਤੈਨੂੰ ਅਸੀਂ ਦਵਾਵਾਂਗੇ ਹੁਣ ਅਸੀਂ।
ਉਹ ਬਾਈ,
ਚੜ ਗਿਆ ਤੂੰ ਤਾਂ ਬੁਲਟ ਤੇ।
ਹੂੰ,
ਉਹ ਬਾਈ, ਮੈਂ ਕੀਤੀ ਸੀ ਬਾਪੂ ਨਾਲ ਗੱਲ, ਮੈਂ ਕਿਹਾ ਸੀ ਲੈ ਦੇ।
ਉਹ ਤੂੰ ਚੱਕ ਪੈ ਕੇ ਵੇਖੀ, ਬੁਲਟ ਦੇ ਨਜ਼ਾਰੇ ਆਉਂਦੇ ਹੁਣ।
ਉਹ ਬਾਈ ਮੈਂ ਤੈਨੂੰ ਦੱਸਦਾ, ਮੈਂ ਕੀਤੀ ਸੀ ਬਾਪੂ ਨਾਲ ਗੱਲ, ਮੈਨੂੰ ਬੁਲਟ ਲੈ ਦੇ, ਮੈਨੂੰ ਕਹਿੰਦਾ ਮਹੀਨੇ ਨੂੰ ਲੈ ਕੇ ਦਊਂਗਾ। ਯਾਰ ਇਹ ਥੋੜ੍ਹੀ ਗੱਲ ਹੁੰਦੀ ਯਾਰ।
ਬਸ ਤੂੰ ਤਾਂ ਚੜ ਗਿਆ ਬੁਲਟ ਤੇ, ਹੁਣ ਲੈ ਨਜ਼ਾਰੇ ਫਿਰ। ਚਲੋ ਬਈ ਚਲੀਏ।
ਚੱਲ ਚੰਗਾ।
ਚੰਗਾ ਫਿਰ, ਚੰਗਾ ਫਿਰ, ਧਿਆਨ ਨਾਲ ਜਾਈਂ।
ਚੰਗਾ ਚੰਗਾ ਵੀਰ ਚ। ਹਾਂ ਬਾਈ ਹਾਂ।
ਚੜਾ ਦਾ ਇਹਨੂੰ ਤਾਂ ਬੁਲਟ ਤੇ।
ਪੁੱਤ ਲਾਡਲਾ ਬਾਪੂ ਦਾ ਅੱਜ ਕਿਹੜੇ ਰਾਹੇ ਤੁਰ ਗਿਆ ਏ। ਸੁਪਨਾ ਸੀ ਜੋ ਬਾਪੂ ਦਾ ਅੱਜ ਦਾਰੂ ਦੇ ਵਿੱਚ ਰੁੜ ਗਿਆ ਏ।
ਬਾਪੂ ਬੁਲਟ ਬਾਪੂ।
ਮੈਂ ਕਾਕੇ ਨੂੰ ਤਾਂ ਫੋਨ ਲਾਵਾਂ ਯਾਰ।
ਲਾਲਾ ਲਾਲਾ, ਨਾਲੇ ਪੁੱਛ ਲਈ ਲਿਆਦਾ ਬੜੇ ਨੇ ਬੁਲਟ।
ਹਾਂ ਹਾਂ ਲਾਉਣਾ ਫੋਨ।
ਭੁੰਡੀ ਦਾ ਕਿਵੇਂ ਫੋਨ ਆਈ ਜਾਂਦਾ? ਹਾਂ ਭੁੰਡੀ ਕਿਵੇਂ ਆ?
ਉਹ ਕਿੱਥੇ ਸੀ?
ਮੈਂ ਘਰੇ ਸੀ।
ਆ ਜਾ ਫਿਰ, ਰਾਜੂ ਘਰੇ ਬੈਠਾ, ਮੈਂ ਫਿਰ ਲਈ ਜਾਂਦਾ।
ਅੱਛਾ ਰਾਜੂ ਘਰੇ,
ਹੂੰ
ਭੋਲਾ ਵੀ ਨਾਲ ਹੀ ਆ।
ਹਾਂ ਹਾਂ ਸਾਰੇ ਇੱਥੇ ਹੀ ਆ, ਤੇਰੀ ਕਮੀ ਆ।
ਪੈਗ ਪੁੱਗ ਲਾਉਂਦੇ ਆ।
ਹਾਂ ਪੈਗ ਚੱਲੀ ਜਾਂਦਾ, ਆ ਜਾ ਛੇਤੀ ਆ।
ਹੋਰ ਮੇਰਾ ਵੀ ਚਿੱਤ ਜਿਹਾ ਕਰੀ ਜਾਂਦਾ ਸੀ, ਉਦਣ ਤਾਂ ਤੁਸੀਂ ਮਿਲੇ ਹੀ ਨਹੀਂ ਉਦਣ ਦੇ ਯਾਰ ਪੈਗ ਤੋਂ ਬਾਅਦ।
ਚੱਲ ਆ ਜਾ ਫਿਰ, ਆ ਜਾ ਛੇਤੀ ਆ।
ਚਲ ਆ ਗਿਆ ਫਿਰ ਮੈਂ, ਠੀਕ ਹੈ ਆ ਗਿਆ।
ਓਕੇ।
Okay bro.
Raju ਕਰੀ ਆ। ਆ ਜਾ ਆ ਜਾ, ਉੱਪਰ ਆ ਜਾ।
ਆਇਆ।
ਆ ਕਾਕਾ ਵੀ ਆ ਗਿਆ ਯਾਰ, ਆ ਜਾ ਬਹਿ ਜਾ ਯਾਰ, ਕਦੋਂ ਦਾ ਡਿੱਕੀ ਵਧੀਆ ਭਰਾ।
ਉਹ ਆ ਬਈ, ਕੀ ਹਾਲ ਆ?
ਹੋਰ
ਕੀ ਹਾਲ ਆ ਬਾਈ?
ਵਧੀਆ ਵੀਰ ਵਧੀਆ।
ਆਹ ਵੇਖ, ਸਪੈਸ਼ਲ ਕਢਵਾ ਕੇ ਲਿਆਂਦੀ ਤੇਰੇ ਵਾਸਤੇ ਘਰ ਦੀ।
ਅੱਛਾ ਯਾਰ, ਲੈ ਫਿਰ ਇੱਕ ਲਾਈਏ ਫਿਰ।
ਦੁੱਖ ਤੋੜਦੀ ਆ ਦੁੱਖ।
ਉਦਣ ਵਾਲੀ ਨੇ ਤਾਂ ਬਾਈ ਮੇਰਾ ਯਾਰ ਹੋਰ ਹੀ ਕੱਚਾ ਜਿਹਾ ਮਾਰਤਾ ਯਾਰ।
ਉਹ ਤੂੰ ਪੀ ਕੇ ਵੇਖ, ਇਹ ਤਾਂ ਦੁੱਖ ਤੋੜਦੀ ਆ।
ਅੱਛਾ ਬਾਈ, ਵੇਹਨੇ ਆ ਫਿਰ ਅੱਜ।
ਲੈ ਮੈਨੂੰ ਵੀ ਪਾ ਦੇ ਫਿਰ ਇੱਕ।
ਓਏ ਹਾਂ, ਫਿਰ ਕੀ ਬਣਿਆ ਤੇਰੇ ਬੁਲਟ ਦਾ?
ਬੁਲਟ ਦਾ ਕੀ ਭਰਾਵਾ ਦੱਸਾਂ ਤੈਨੂੰ, ਬਾਪੂ ਨੂੰ ਕਿਹਾ ਸੀ, ਬਾਪੂ ਕਹਿੰਦਾ ਮਹੀਨੇ ਨੂੰ ਲੈ ਕੇ ਦਊਂਗਾ।
ਚੱਲ ਕੋਈ ਨਹੀਂ, ਚੜ ਜਾਏਗਾ ਹੋਰ ਦਸਾਂ ਮਿੰਟਾਂ ਨੂੰ ਬੁਲਟ ਤੇ।
ਕਿਹਾ ਸੀ ਬਾਪੂ ਨੂੰ।
ਹਾਂ
ਬੁਲਟ ਤਾਂ ਬਾਈ ਜਿਹੜਾ ਆਹ ਬੁਲਟ ਦਾ ਸਵਾਦ ਹੈ ਨਾ, ਉਹ ਨਹੀਂ ਕਿਤੇ ਆਉਣਾ।
ਹਾਂ, ਇਹ ਹਾਂ ਇਹ ਝੂਟੇ ਆਉਂਦੇ ਬੁਲਟ ਦੇ ਅਸਲੀ।
ਇਹ ਗੱਲ ਤੁਸੀਂ ਇਹ ਉਦਣ ਜਿਹੜੇ ਲੈਤੇ ਬਹੁਤ ਸਵਾਦ ਹੈ।
ਸਹੀ ਗੱਲ ਆ, ਸਹੀ ਗੱਲ। ਪਾਲਾ ਤੂੰ ਵੀ ਆ ਚੱਕ ਪੈ ਕੇ ਯਾਰ।
ਹਾਂ ਬਾਈ ਯਾਰ ਤੇਜ਼ ਹੀ ਬਹੁਤ ਹੈ ਤਾਂ ਯਾਰ।
ਇਹ ਤਾਂ ਮੈਂ ਤੈਨੂੰ ਦੱਸਾਂ ਵੀ ਦੁੱਖ ਤੋੜਦੀ ਜਾਂਦੀ ਆ ਦੁੱਖ,
ਬਾਈ
ਗਲ ਚੀਰਦੀ ਜਾਂਦੀ ਆ।
ਹਾਂ, ਫਿਰ ਵੱਜ ਗਈ ਬੁਲਟ ਦੀ ਕਿੱਕ।
ਬਾਈ ਕਿਵੇਂ ਘਰ ਦਾ ਕੰਮ ਕੁੰਮ ਕਰਾਈ ਜਾਂਦੇ ਹੋ? ਕੱਪ ਤੇ ਘਰ ਦਾ ਕੰਮ ਕਰਾਈ ਜਾਂਦੇ ਹੋ?
ਮਿਸਤਰੀ ਲੱਗਿਆ ਯਾਰ ਇੱਧਰ।
ਅੱਛਾ ਬਾਈ, ਕੀ ਕਰਾਈ ਜਾਂਦੇ ਹੋ? ਇੱਕ ਹੋਰ ਪਾਈ ਆ ਲਾ ਦੇ ਬਾਈ ਯਾਰ ਇੱਥੇ।
ਉਹ ਵੇਖੀ ਵੇਖੀ ਧਿਆਨ ਨਾਲ।
ਕੀ ਪਾਈ ਜਾਂਦੇ ਹੋ ਬਾਈ?
ਆ ਜਾ, ਵਿਖਾ ਦਿੰਨੇ ਆ।
ਆ ਦੇਣੇ ਆ ਬਾਈ।
ਚੱਲ ਅਸੀਂ ਲਾਉਨੇ ਆ, ਤੁਸੀਂ ਵੇਖੋ ਯਾਰ। ਲੈ ਪਾ ਯਾਰ, ਇਹਨਾਂ ਨੂੰ ਵੇਖਣ ਦੇ ਉਧਰ।
ਚੱਲ ਠੀਕ ਆ ਬਾਈ, ਬਸ ਯਾਰ ਬਾਈ।
ਕੀ ਹੋ ਗਿਆ? ਉਹ ਪੈਗ ਤਾਂ ਲਾ ਯਾਰ।
ਇਹਨੂੰ ਕੀ ਹੋ ਗਿਆ?
ਕੀ ਹੋ ਗਿਆ? ਚੱਲ ਪਾ ਪੈਗ। ਭੇਜਿਆ ਸਕੂਲ ਸੀਗਾ ਬਾਪੂ ਨੇ ਲਾਡਾਂ ਨਾਲ, ਚਾਈ ਚਾਈ ਕਾਲਜ ਵੀ ਤੋਰਿਆ। ਕੈਸੀ ਮੇਰੀ ਲਿਖੀ ਤਕਦੀਰ ਰੱਬਾ ਮੇਰਿਆ, ਨਾ ਮੁੱਲ ਗਿਆ ਸੱਧਰਾਂ ਦਾ ਮੋੜਿਆ। ਕਰ ਕੋਈ ਮਿਹਰ ਐਸੀ ਦਾਤਾ ਮੇਰਿਆ, ਕਰ ਕੋਈ ਮਿਹਰ ਐਸੀ ਦਾਤਾ ਮੇਰਿਆ, ਬਾਪੂ ਕਹੇ ਪੁੱਤ ਸੀਨਾ ਮੇਰਾ ਠਾਰਦਾ। ਮਾਰ ਗਏ ਹਾਲਾਤ ਇਹ ਚੰਦਰੇ, ਉਂਝ ਗੱਭਰੂ ਨਾ ਕਿਸੇ ਤੋਂ ਸੀ ਹਾਰਦਾ।
ਕਾਕੇ।
ਆਇਆ ਬਾਪੂ।
ਲੈ ਵੀ ਪੁੱਤਰਾ, ਤੇਰੇ ਵਾਸਤੇ ਮੈਂ ਬੋਲਟ ਬੁੱਕ ਕਰਾਇਆ ਅੱਜ ਹੈ।
ਨਾ ਬਾਪੂ, ਮੈਨੂੰ ਨਹੀਂ ਚਾਹੀਦਾ ਬੁਲਟ।
ਕਿਉਂ, ਕੀ ਗੱਲ ਹੋ ਗਈ?
ਨਾ ਬਾਪੂ, ਮੈਨੂੰ ਮਾਫ ਕਰ ਦੇ। ਮੈਨੂੰ ਨਹੀਂ ਪਤਾ ਸੀ ਤੂੰ ਕਿਵੇਂ ਮਜ਼ਦੂਰੀ ਕਰਕੇ ਮੇਰੀਆਂ ਰੀਝਾਂ ਨੂੰ ਪੂਰੀਆਂ ਕਰਦਾ। ਆ ਚੱਕ ਫੋਨ ਵੀ ਲੈ ਜਾ, ਮੈਂ ਨਹੀਂ ਰੱਖਣਾ ਇਹਨੂੰ, ਦੇ ਦੇ ਕਿਸੇ ਨੂੰ। ਮੈਨੂੰ ਨਹੀਂ ਚਾਹੀਦੀ ਅੱਜ ਤੋਂ ਬਾਅਦ ਕੋਈ ਵੀ ਚੀਜ਼ ਬਾਪੂ, ਮੈਨੂੰ ਮਾਫ ਕਰ ਦੇ। ਮੈਂ ਤੇਰਾ ਪੈਸਾ ਪਾਣੀ ਵਾਂਗ ਉਡਾਤਾ ਆਪਣੇ ਯਾਰਾਂ ਦੋਸਤਾਂ ਦੇ ਮਗਰ ਲੱਗ ਕੇ। ਮੈਂ ਤੈਨੂੰ ਕਿੰਨੇ ਦੁੱਖ ਦਿੱਤੇ। ਮੈਨੂੰ ਨਹੀਂ ਪਤਾ ਸੀ ਬਾਪੂ ਤੂੰ ਵੀ ਇੰਨੀ ਮਜਬੂਰੀ ਕਰਕੇ ਇੰਨੇ ਪੈਸੇ ਇਕੱਠੇ ਕਰਦਾ ਅਤੇ ਮੇਰੀਆਂ ਰੀਝਾਂ ਨੂੰ ਪੂਰੀਆਂ ਕਰਦਾ। ਤੂੰ ਮੈਨੂੰ ਕਦੇ ਨਹੀਂ ਇਹੋ ਜਿਹੀ ਕਮੀ ਮਹਿਸੂਸ ਹੋਣ ਦਿੱਤੀ ਵੀ ਤੂੰ ਕਿਵੇਂ ਪੈਸੇ ਲਿਆਉਂਦਾ।
ਇੱਥੇ ਬੈਠ। ਦੇਖ ਪੁੱਤਰਾ, ਕੋਈ ਵੀ ਮਾਂ ਪਿਓ ਆਪਣੇ ਬੱਚੇ ਨੂੰ ਕਦੇ ਦੁਖੀ ਨਹੀਂ ਦੇਖ ਸਕਦਾ। ਮੈਨੂੰ ਵੀ ਬੜੀਆਂ ਉਮੀਦਾਂ ਨੇ ਤੇਰੇ ਤੱਕ, ਇੱਕ ਦਿਨ ਅਫਸਰ ਜ਼ਰੂਰ ਦੇਖਣਾ ਤੈਨੂੰ।
ਬਾਪੂ, ਮੈਂ ਹੁਣ ਕੁਛ ਨਹੀਂ ਚਾਹੀਦਾ ਮੈਨੂੰ, ਮੈਂ ਹੁਣ ਪੜ੍ਹਿਆ ਕਰੂੰਗਾ, ਮੈਂ ਤੈਨੂੰ ਅਫਸਰ ਬਣ ਕੇ ਦਿਖਾਊਂਗਾ। ਹੁਣ ਮੈਂ ਕਿਸੇ ਗਲਤ ਸੰਗਤ 'ਚ ਨਹੀਂ ਵੜਦਾ ਬਾਪੂ।
ਉਹ ਵਾਹ ਪੁੱਤਰੋ, ਕਿਵੇਂ ਆਉਣਾ ਹੋਇਆ?
ਸਾਨੂੰ ਵੀ ਮਾਫ ਕਰ ਦੇ ਬਾਪੂ, ਸਾਨੂੰ ਨਹੀਂ ਸੀ ਪਤਾ ਤੂੰ ਇੰਨੀ ਮਿਹਨਤ ਮੁਸ਼ੱਕਤ ਕਰਕੇ ਇਹਦੀਆਂ ਇੱਛਾਵਾਂ ਪੂਰੀਆਂ ਕਰਦਾ ਰਿਹਾ, ਪਰ ਅਸੀਂ ਇਹਨੂੰ ਗਲਤ ਰਾਹ ਪਤਾ। ਪਰ ਹੁਣ ਸਹੁੰ ਆ ਉਸ ਵਾਹਿਗੁਰੂ ਦੀ, ਨਾ ਕਦੇ ਖੁਦ ਗਲਤ ਰਸਤੇ ਤੇ ਜਾਵਾਂਗੇ ਤੇ ਨਾ ਕਿਸੇ ਗਰੀਬ ਦੇ ਬੱਚੇ ਨੂੰ ਹੋਰ ਗਲਤ ਰਸਤੇ। ਸਾਨੂੰ ਮਾਫ ਕਰ ਦੇ।
ਪੁੱਤਰੋ, ਤੁਹਾਡੇ ਮਾਂ ਪਿਓ ਨੂੰ ਤੁਹਾਡੇ ਤੇ ਇੱਛਾਵਾਂ ਬਹੁਤ ਹੁੰਦੀਆਂ, ਕਦੇ ਉਹਨਾਂ ਦਾ ਦਿਲ ਨਹੀਂ ਦੁਖਾਉਣਾ। ਮਾਂ ਪਿਓ ਦਾ ਦਿਲ ਦੁਖਾਉਣ ਵਾਸਤੇ ਉਹ ਪਰਮਾਤਮਾ ਵੀ ਮਾਫ ਨਹੀਂ ਕਰਦਾ, ਕਦੇ ਮਾਫ ਨਹੀਂ ਕਰਦਾ। ਸਮਝ ਗਏ?